7 ਫਰਵਰੀ 2025 ਨੂੰ ਬਣਨ ਜਾ ਰਿਹਾ ਹੈ ਪਾਵਰ ਆਫ ਸੋਸ਼ਲ ਯੂਨਿਟੀ ਦਾ ਇੱਕ ਨਵਾਂ ਇਤਿਹਾਸ। ਮਨੁੱਖਤਾ ਦੀ ਬਿਹਤਰੀ ਵਾਸਤੇ, ਮਨੁੱਖਤਾ ਦੀ ਭਲਾਈ ਵਾਸਤੇ ਚੁੱਕੇ ਜਾਣਗੇ ਅਨੇਕ ਕਦਮ। ਜਿਸ ਪਲਾਟ ਦੀ ਰਜਿਸਟਰੀ 7 ਫਰਵਰੀ 2025 ਨੂੰ ਕਰਵਾਈ ਜਾ ਰਹੀ ਹੈ, ਉਸੇ ਹੀ ਪਲਾਟ ਨੂੰ ਲੈ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ ਹਾਂ। ਵੇਖਣਾ ਪਿੱਛੇ ਨਾ ਰਹਿ ਜਾਇਓ ਦੋਸਤੋ। ਮੈਂ ਹਰ ਰੋਜ਼ ਇੱਕ ਨਾ ਇੱਕ ਵੀਡੀਓ ਜ਼ਰੂਰ ਪਾਉਂਦਾ ਹੁੰਦਾ ਤਾਂ ਕਿ ਤੁਹਾਡੇ ਦਿਲਾਂ ਤੱਕ, ਤੁਹਾਡੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚਦੀ ਰਹੇ ਕਿ ਕਿਤੇ ਪਿੱਛੇ ਨਾ ਰਹਿ ਜਾਇਓ ਆਪਣਾ ਇਸ ਪਲਾਟ ਨੂੰ ਖਰੀਦਣ ਦੇ ਵਿੱਚ ਯੋਗਦਾਨ ਪਾਉਣ ਤੋਂ, ਕਿਉਂਕਿ ਇਹ ਸਿਰਫ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਪਲਾਟ ਦੀ ਪਲੈਨਿੰਗ ਨੂੰ ਲੈ ਕੇ ਗੱਲਬਾਤ ਨਹੀਂ ਹੋਏਗੀ, ਕਿਉਂਕਿ ਜੱਸਲ ਸਾਹਿਬ ਮਾਨਵ ਜਾਤੀ ਦੀ ਗੱਲ ਕਰਦੇ ਨੇ, ਪੂਰੀ ਮਨੁੱਖਤਾ ਦੀ ਗੱਲ ਕਰਦੇ ਨੇ ਕਿ ਇੱਥੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਸਾਰੇ ਬੱਚਿਆਂ ਦੇ ਭਵਿੱਖ ਨੂੰ ਉਜਵਲ ਬਣਾਉਣ ਵਾਸਤੇ ਹੀ ਤਿਆਰੀਆਂ ਕਰਵਾਈਆਂ ਜਾਣਗੀਆਂ ਔਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪਲੈਨਿੰਗਸ ਹੈ ਉਹ ਕੀਤੀਆਂ ਜਾਣਗੀਆਂ। 1815 ਗਜ ਜਿਹੜੀ ਜ਼ਮੀਨ ਜਿਸ ਦੀ 7 ਫਰਵਰੀ ਨੂੰ ਰਜਿਸਟਰੀ ਕਰਵਾਉਣੀ ਹੈ, ਜਿਸ ਦੇ ਖਰਚੇ ਦੀ ਭਰਪਾਈ ਵਾਸਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ POSU-NAMA ਚੈਨਲ ਦੀ ਟੀਮ ਜਿਹੜੀ ਹੈ ਉਹ ਆਪ ਦੇ ਘਰਾਂ ਤੱਕ, ਆਪ ਦੇ ਕਹਿ ਸਕਦੇ ਹਾਂ ਕਿ ਵਿਹੜਿਆਂ ਤੱਕ ਪਹੁੰਚ ਰਹੇ ਹਾਂ, ਆਫਿਸ ਤੱਕ ਪਹੁੰਚ ਰਹੇ ਹਾਂ ਔਰ ਬਹੁਤ ਸਾਰੇ ਸਮਾਜ ਦੇ ਔਰ ਸਾਡੇ ਬਹੁਤ ਸਾਰੇ ਜੋ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਨੇ। ਜੱਸਲ ਸਾਹਿਬ ਹਮੇਸ਼ਾ ਕਹਿੰਦੇ ਆ ਕਿ ਪਿੰਡਾਂ ਦੇ ਵਿੱਚੋਂ ਜਦੋਂ ਲੋਕ ਜੁੜਨ ਲੱਗ ਪਏ ਤਾਂ ਉਸ ਵੇਲੇ ਇੱਕ ਅਜੀਬ ਤਰ੍ਹਾਂ ਦੀ ਗੱਲਬਾਤ ਹੋਵੇਗੀ। ਬਹੁਤ ਸਾਰੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਬਹੁਤ ਮਾਇਆ ਆ ਰਹੀ ਹੈ ਔਰ ਉਹਨਾਂ ਪਿੰਡਾਂ ਦਾ ਇਤਿਹਾਸ ਲਿਖਿਆ ਜਾਏਗਾ ਔਰ ਕੱਲ੍ਹ ਨੂੰ ਜਦੋਂ ਬੱਚੇ ਇਸ ਮਤਲਬ ਆਉਣਗੇ, ਪਲਾਟ ਨੂੰ ਵੇਖਣਗੇ, ਇਸ ਬਿਲਡਿੰਗ ਨੂੰ ਦੇਖਣਗੇ ਤੇ ਆਪਣੇ ਪਿੰਡ ਦੇ ਉੱਪਰ, ਪਿੰਡ ਵਾਸੀਆਂ ਦੇ ਉੱਪਰ ਗਰਵ ਮਹਿਸੂਸ ਕਰਨਗੇ। ਸੋ ਦੋਸਤੋ, ਪਿੱਛੇ ਨਾ ਰਹਿ ਜਾਇਓ। ਮੈਂ ਬਾਰ-ਬਾਰ ਆਪ ਜੀ ਨੂੰ ਬੇਨਤੀ ਕਰਦਾ, ਕੋਈ ਵੀ ਕੰਮ ਰੁਕਦਾ ਨਹੀਂ ਹੈ। ਜੇ ਅਕਾਲ ਪੁਰਖ ਨੇ ਡਿਊਟੀ ਲਗਾਈ ਹੈ ਤਾਂ ਇਹ ਡਿਊਟੀ ਸਿਰੇ ਵੀ ਉਸਨੇ ਹੀ ਚੜਾਉਣੀ ਹੈ। ਅਸੀਂ ਤਾਂ ਐਵੇਂ ਮੋਹਰੇ ਬਣੇ ਹੋਏ ਆ ਔਰ ਕਰਨਾ ਤਾਂ ਉਸ ਪਰਮ ਪਿਤਾ ਪਰਮਾਤਮਾ ਨੇ ਹੈ। ਫਿਰ ਤੁਹਾਡੇ ਦੁਆਰਾ ਦਿੱਤਾ ਗਿਆ ਯੋਗਦਾਨ ਜਿਹੜਾ ਹੈ ਉਹ ਅਭੁੱਲ ਹੋਵੇਗਾ, ਉਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਤਿਹਾਸ ਦੋ ਚੀਜ਼ਾਂ ਨਾਲ ਬਣਦਾ ਹੈ, ਇੱਕ ਪੋਜ਼ਿਟਿਵ ਤੇ ਇੱਕ ਨੈਗੇਟਿਵ ਦੇ ਨਾਲ। ਆਪਾਂ ਪੋਜ਼ਿਟਿਵ ਇਤਿਹਾਸ ਬਣਾਉਣਾ ਹੈ। ਹਾਲਾਂਕਿ ਬਹੁਤ ਸਾਰੇ ਦੋਸਤ ਨੇ ਜੋ ਮਤਲਬ ਪਤਾ ਨਹੀਂ ਕਿਉਂ ਨਹੀਂ, ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਉਹ ਨੀਅਤ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਮਾਲਕ ਨੇ ਤਾਂ ਕੋਈ ਕਮੀ ਨਹੀਂ ਛੱਡੀ, ਪਰ ਨੀਅਤ ਦੀ ਜਿਹੜੀ ਕਮੀ ਹੈ ਉਹ ਸਭ ਤੋਂ ਵੱਧ ਨਜ਼ਰ ਆਉਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਉਹ ਕਹਿੰਦੇ ਨੇ ਕਿ ਬਹੁਤ ਵੱਡੀ ਅਮਾਉਂਟ ਹੈ ਤੇ ਆਪਣਾ ਯੋਗਦਾਨ ਵੀ ਪਾਉਣ, ਕਿਉਂਕਿ ਬੂੰਦ ਬੂੰਦ ਦੇ ਨਾਲ ਜਿਹੜਾ ਤਲਾਬ ਹੈ ਉਹ ਭਰ ਜਾਂਦਾ ਹੈ। ਔਰ ਪਹਿਲਾਂ ਹੀ ਤੁਹਾਨੂੰ ਪਤਾ ਹੀ ਹੈ ਕਿ ਜੱਸਲ ਸਾਹਿਬ ਨੇ ਜਿਹੜੀ 4 ਮੰਜ਼ਲੀ ਬਿਲਡਿੰਗ ਆਪ ਸਭ ਦੇ ਸਹਿਯੋਗ ਦੇ ਨਾਲ, ਆਪ ਸਭ ਦੇ ਸਹਿਯੋਗ ਦੇ ਨਾਲ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ ਉਹ ਇਸ ਭਵਨ ਦੇ ਉੱਪਰ ਲੱਗਿਆ ਨਜ਼ਰ ਆਉਂਦਾ ਹੈ। ਅੱਜ ਵੀ ਜਦੋਂ ਤੁਸੀਂ ਆਉਂਦੇ ਆ, ਆਪਣਾਪਨ ਮਹਿਸੂਸ ਹੁੰਦਾ ਹੈ, ਆਪਣਾਪਨ ਮਹਿਸੂਸ ਹੁੰਦਾ ਹੈ ਔਰ ਇੱਥੇ ਸਾਨੂੰ ਉਸੇ ਤਰ੍ਹਾਂ ਦਾ ਹੀ ਮਹਿਸੂਸ ਹੁੰਦਾ ਜਿਵੇਂ ਆਪਣੇ ਪਰਿਵਾਰ ਦੇ ਵਿੱਚ ਬੈਠੇ ਹੁੰਦੇ ਆ। ਬਹੁਤ ਸਾਰੇ ਆਫੀਸਰ ਆਉਂਦੇ ਨੇ, ਕੋਈ ਦੋ ਰਾਤਾਂ ਸਟੇ ਕਰਦਾ, ਤਿੰਨ ਰਾਤਾਂ ਸਟੇ ਕਰਦਾ, ਬੱਚੇ ਆਉਂਦੇ ਨੇ, ਪੇਪਰ ਦਿੰਦੇ ਨੇ, ਦੋ ਦੋ ਤਿੰਨ ਤਿੰਨ ਦਿਨ ਰਹਿੰਦੇ ਨੇ, ਆ ਕੇ ਚਲੇ ਜਾਂਦੇ ਨੇ। ਉਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਦਾ ਮਹਿਸੂਸ ਨਹੀਂ ਹੋਇਆ ਕਿ ਅਸੀਂ ਬੇਗਾਨੀ ਜਗ੍ਹਾ ਤੇ ਬੈਠੇ ਹਾਂ, ਕਿਉਂਕਿ ਇਹ ਪੈਸਾ ਤੁਹਾਡਾ ਲੱਗਾ ਹੋਇਆ ਹੈ। ਔਰ ਜੱਸਲ ਸਾਹਿਬ ਹਮੇਸ਼ਾ ਕਹਿੰਦੇ ਕਿ ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ, ਨਾਟ ਬਿਜ਼ਨਸ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਭਵਨ ਤੇ ਆਵੇ, ਉਸ ਦੀ ਪੂਰੀ ਤਰ੍ਹਾਂ ਜੋ ਵੀ ਅਸੀਂ ਆਪਣੇ ਵੱਲੋਂ ਉਸ ਦੀ ਖਿਦਮਤ ਕਰ ਸਕਦੇ ਹਾਂ, ਉਸ ਨੂੰ ਬਾਖੂਬੀ ਕਰੀਏ। ਔਰ ਹਮੇਸ਼ਾ ਜਦੋਂ ਪਾਵਰ ਆਫ ਸੋਸ਼ਲ ਯੂਨਿਟੀ ਜਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਸੰਸਥਾ ਦੀ ਸ਼ੁਰੂਆਤ ਹੁੰਦੀ ਹੈ ਤੇ ਉਹ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਹੁੰਦੀ ਹੈ। ਉਸ ਸਹਿਯੋਗ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜੱਸਲ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਹੈ ਕਿ ਭਵਨ ਦੇ ਬਿਲਕੁਲ ਫਰੰਟ ਤੇ ਪਈ 1815 ਗਜ ਜਿਹੜੀ ਜ਼ਮੀਨ ਹੈ, ਉਹ ਕਿਉਂ ਨਾ ਸਮਾਜ ਵਾਸਤੇ, ਸਮਾਜ ਦੀ ਬਿਹਤਰੀ ਵਾਸਤੇ, ਮਨੁੱਖਤਾ ਦੀ ਭਲਾਈ ਵਾਸਤੇ ਲਿੱਤੇ ਜਾਣ ਔਰ ਜਿੱਥੇ ਬੈਠ ਕੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਬੱਚਿਆਂ ਦਾ ਸੁਨਹਿਰੀ ਭਵਿੱਖ ਉਜਵਲ ਕਰਨ ਵਾਸਤੇ ਇੱਥੇ ਪਲੈਨਿੰਗਸ ਕੀਤੀਆਂ ਜਾਣ। ਇਸ ਤੋਂ ਪਹਿਲਾਂ ਤੁਸੀਂ ਦੇਖ ਲਓ, ਡਿਸਪੈਂਸਰੀ ਚੱਲਦੀ ਹੈ, ਇਸ ਤੋਂ ਇਲਾਵਾ ਲੈਬ ਚੱਲਦੀ ਹੈ, ਬੱਚਿਆਂ ਦਾ ਹੋਸਟਲ ਹੈ। ਹੋਸਟਲ ਤੋਂ ਇਲਾਵਾ ਹੁਣ ਉੱਪਰ ਜਿਹੜੀ ਚੌਥੀ ਮੰਜ਼ਿਲ ਬਣ ਰਹੀ ਹੈ, ਉਹ ਵੀ ਤੁਹਾਡੇ ਵਾਸਤੇ ਹੈ। ਦੋ ਵੱਡੇ ਵੱਡੇ ਹਾਲ ਬਣੇ ਹੋਏ ਨੇ ਜਿੱਥੇ ਬੈਠ ਕੇ ਆਪਾਂ ਆਪਣੀਆਂ ਪਲੈਨਿੰਗਸ ਕਰ ਸਕਦੇ ਹਾਂ, ਵਿਚਾਰ ਵਿਮਰਸ਼ ਇੱਕ ਦੂਜੇ ਨਾਲ ਸਾਂਝੇ ਕਰ ਸਕਦੇ ਹਾਂ। POSU-NAMA ਚੈਨਲ ਜਿਹੜਾ ਪਲ ਪਲ ਦੀ ਅਪਡੇਟ ਆਪ ਤੱਕ ਪਹੁੰਚਾਉਂਦਾ ਹੈ, ਜਿਸ ਦਾ ਤੁਸੀਂ ਵੀ ਹਿੱਸਾ ਹੋ, ਔਰ ਉਹ ਚੈਨਲ ਦਾ ਸਟੂਡੀਓ ਵੀ ਇੱਥੇ ਬਣਿਆ ਹੋਇਆ ਹੈ ਜਿੱਥੋਂ ਪੂਰੀ ਦੁਨੀਆ ਦੇ ਵਿੱਚ ਵੀਡੀਓ ਜਿਹੜੀਆਂ ਉਹ ਸ਼ੇਅਰ ਕੀਤੀਆਂ ਜਾਂਦੀਆਂ ਨੇ ਔਰ ਪਲ ਪਲ ਦੀ ਨਿਊਜ਼, ਆਪਾਂ ਕਿੱਥੇ ਖੜੇ ਹਾਂ, ਕੀ ਸਮਾਜ ਵਿੱਚ ਵਿਚਰਦਾ ਹੈ, ਕੀ ਅਲੱਗ-ਅਲੱਗ ਸਟੇਟਸ ਦੇ ਵਿੱਚ ਵਿਚਰਦਾ ਹੈ, ਉਹ ਸਾਰਾ ਹੀ ਤੁਹਾਨੂੰ POSU-NAMA ਚੈਨਲ ਤੋਂ ਦਿਖਾਇਆ ਜਾਂਦਾ ਹੈ। ਸੋ ਦੋਸਤੋ, 7 ਫਰਵਰੀ 2025 ਨੂੰ ਜੋ ਇੱਕ ਇਤਿਹਾਸ ਬਣਨ ਜਾ ਰਿਹਾ ਹੈ, ਉਸ ਦਾ ਤੁਸੀਂ ਵੀ ਹਿੱਸਾ ਬਣੋ, ਤੁਸੀਂ ਵੀ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਵੱਧ ਤੋਂ ਵੱਧ ਯੋਗਦਾਨ ਪਾਓ ਤਾਂ ਕਿ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਆਪਾਂ ਵਧੀਆ ਤਰੀਕੇ ਨਾਲ ਬਣਾ ਸਕੀਏ। ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ, ਹੁਣ ਇਸ ਹਾਲਾਤਾਂ ਦੇ ਹਿਸਾਬ ਦੇ ਨਾਲ ਸਰਕਾਰਾਂ ਬਹੁਤ ਦਮਗਜੇ ਮਾਰਦੀਆਂ ਨੇ, ਇੰਨੀਆਂ ਨੌਕਰੀਆਂ ਦੇਤੀਆਂ, ਇਹ ਦੇਤਾ, ਉਹ ਦੇਤਾ, ਠੀਕ ਹੈ, ਪਰ ਬੱਚਿਆਂ ਦੇ ਆਉਣ ਵਾਲੇ ਜਿਸ ਤਰ੍ਹਾਂ ਦੇ ਹਾਲਾਤ ਨੇ, ਐਜੂਕੇਸ਼ਨ ਦੇ ਹਾਲਾਤ ਨੇ ਔਰ ਕਿਸ ਤਰ੍ਹਾਂ ਐਜੂਕੇਸ਼ਨ ਦੇ ਉੱਪਰ ਕੁਝ ਲੋਕ ਕਬਜ਼ਾ ਕਰੀ ਬੈਠੇ ਨੇ ਔਰ ਆਮ ਬੱਚੇ ਦੇ ਹਿੱਸੇ ਤਾਂ ਜਿਹੜੀ ਐਜੂਕੇਸ਼ਨ ਆਉਂਦੀ, ਉਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸਿਹਤ ਸਹੂਲਤਾਂ ਨੂੰ ਲੈ ਲਓ, ਵੱਡੇ ਵੱਡੇ ਦਮਗਜੇ ਮਾਰੇ ਜਾ ਰਹੇ ਨੇ, ਲੇਕਿਨ ਫਿਰ ਵੀ ਜਿਹੜਾ ਗਰੀਬ ਹੈ ਉਹ ਇਲਾਜ ਤੋਂ ਪਰੇਸ਼ਾਨ ਹੈ। ਇਲਾਜ ਤੋਂ ਕਿਉਂ ਪਰੇਸ਼ਾਨ ਹੈ, ਇਹ ਵੀ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ। ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ 7 ਫਰਵਰੀ ਨੂੰ 1815 ਗਜ਼ ਦੀ ਪਲਾਟ ਦੀ ਰਜਿਸਟਰੀ ਕਰਵਾਈ ਜਾ ਰਹੀ ਹੈ। ਉਹਦੇ ਵਿੱਚ ਦੋਸਤੋ ਵੱਧ ਤੋਂ ਵੱਧ ਤੁਸੀਂ ਆਪਣਾ ਯੋਗਦਾਨ ਪਾਓ। ਔਰ ਵੀਡੀਓ ਦੇ ਵਿੱਚ ਇਹ ਹਮੇਸ਼ਾ ਆਪ ਜੀ ਨੂੰ ਉਹ ਸਥਾਨ ਵੀ ਦਿਖਾਇਆ ਜਾ ਰਿਹਾ ਜਿਸ ਪਲਾਟ ਦੀ ਰਜਿਸਟਰੀ ਵਾਸਤੇ ਚਾਰ ਦੀਵਾਰੀ ਕੀਤੀ ਹੋਈ ਹੈ, ਫਰੂਟਦਾਰ ਬਕਾਇਦਾ ਤੌਰ ਤੇ ਉਹਦੇ ਵਿੱਚ ਟਰੀਜ਼ ਲੱਗੇ ਹੋਏ ਨੇ, ਕਮਰਾ ਬਣਿਆ ਹੋਇਆ, ਮੋਟਰ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਉਹੀ ਜਗ੍ਹਾ ਹੈ ਜੋ ਐਜੂਕੇਸ਼ਨ ਦੀ ਹੱਬ ਬਣੇਗਾ, ਜਿਸ ਦੇ ਉੱਪਰ ਬੱਚਿਆਂ ਦੇ ਭਵਿੱਖ ਨੂੰ ਪਲੈਨਿੰਗਸ ਲੈ ਕੇ ਕੀਤੀਆਂ ਜਾਣਗੀਆਂ, ਜਿੱਥੇ ਕਿ ਤਰ੍ਹਾਂ ਤਰ੍ਹਾਂ ਦੇ ਮਤਲਬ ਕਹਿ ਸਕਦੇ ਹਾਂ ਕਿ ਜਿਹੜੇ ਮਤਲਬ ਕਹਿ ਸੰਤ ਸਮਾਜ ਹੈ ਉਹਨਾਂ ਦੀ ਆਮਦ ਹੋਏਗੀ, ਕਿਉਂਕਿ ਇਸ ਪਲਾਟ ਨੂੰ ਖਰੀਦਣ ਦੇ ਵਿੱਚ ਜਿੱਥੇ ਮਤਲਬ ਆਮ ਲੋਕਾਂ ਦਾ ਯੋਗਦਾਨ ਹੈ, ਉੱਥੇ ਸੰਤ ਸਮਾਜ ਨੇ ਮਤਲਬ ਦਿਲ ਖੋਲ੍ਹ ਕੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਮਦਦ ਕੀਤੀ ਹੈ, ਕਿਉਂਕਿ ਜੱਸਲ ਸਾਹਿਬ ਇਹਨਾਂ ਸੰਤ ਸਮਾਜ ਦੇ ਵਿੱਚ ਕਾਫੀ ਵਿਚਰਦੇ ਨੇ, ਕਾਫੀ ਆਸ਼ੀਰਵਾਦ ਹੈ ਜੱਸਲ ਸਾਹਿਬ ਦਾ, ਜੱਸਲ ਸਾਹਿਬ ਦੇ ਉੱਪਰ ਇਹਨਾਂ ਸੰਤ ਸਮਾਜ ਦਾ, ਕਿਉਂਕਿ ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਜਿਹੜੀ ਸ੍ਰਿਸ਼ਟੀ ਹੈ ਉਹ ਚੱਲ ਰਹੀ ਹੈ। ਸੋ ਇਸ ਕਰਕੇ ਉਹਨਾਂ ਨੇ ਆਪਣਾ ਬਹੁਤ ਯੋਗਦਾਨ ਪਾਇਆ ਹੈ ਔਰ ਹਮੇਸ਼ਾ ਮਤਲਬ ਉਹ ਅੱਜ ਵੀ ਨਾਲ ਖੜੇ ਨੇ ਜੱਸਲ ਸਾਹਿਬ ਦੇ। ਅੱਜ ਵੀ ਕਹਿੰਦੇ ਨੇ ਜੱਸਲ ਸਾਹਿਬ ਡੋਲਣਾ ਨਹੀਂ ਹੈ, ਕਿਸੇ ਗੱਲੋਂ ਨਹੀਂ ਡੋਲਣਾ, ਕਿਉਂਕਿ ਜਦੋਂ ਆਪਾਂ ਸੱਚਾਈ ਤੇ ਚੱਲਦੇ ਹਾਂ ਤਾਂ ਔਕੜਾਂ ਤਾਂ ਆਉਣੀਆਂ ਹੀ ਆਉਣੀਆਂ ਹੈ, ਲੇਕਿਨ ਉਹਨਾਂ ਔਕੜਾਂ ਨੂੰ ਦੂਰ ਕਰਨ ਵਾਸਤੇ ਅਕਾਲ ਪੁਰਖ ਦਾ ਹਮੇਸ਼ਾ ਆਸ਼ੀਰਵਾਦ ਲੈਣਾ ਚਾਹੀਦਾ ਹੈ, ਉਸ ਦੀ ਰਜ਼ਾ ਲੈ ਕੇ, ਉਸ ਦੀ ਓਟ ਆਸਰਾ ਲੈ ਕੇ ਹੀ ਕਦਮ ਚੱਕਣਾ ਚਾਹੀਦਾ ਹੈ। ਸੋ ਕਿਉਂਕਿ POSU-NAMA ਚੈਨਲ ਦੇ ਉੱਪਰ ਹਰ ਰੋਜ਼ ਪਲ ਪਲ ਦੀ ਅਪਡੇਟ ਆਪ ਤੱਕ ਪਹੁੰਚਦੀ ਹੈ ਔਰ 7 ਫਰਵਰੀ ਦੋਸਤੋ ਭੁੱਲਿਓ ਨਾ, ਭੁੱਲਿਓ ਨਾ, 7 ਫਰਵਰੀ, 7 ਫਰਵਰੀ 2025 ਨੂੰ 1815 ਗਜ਼ ਪਲਾਟ ਦੀ ਜਿਹੜੀ ਰਜਿਸਟਰੀ ਹੈ ਉਹ ਹੋਣ ਜਾ ਰਹੀ ਹੈ। ਤੁਸੀਂ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ। ਜੁੜੇ ਰਹੋ POSU-NAMA ਚੈਨਲ ਦੇ ਨਾਲ।